ਅੰਮ੍ਰਿਤ ਤਿਆਰ ਕਰ ਲਿਆ। ਮਾਤਾ ਜੀ ਨੇ ਪੰਜ ਬੁੱਕ ਭਰ ਕੇ ਪਤਾਸੇ ਦੇ ਪਾਤੇ, ਪਤਾਸਿਆਂ ਦੇ ਪਾਤੇ। ਕਲਗੀਆਂ ਵਾਲੇ ਸਤਿਗੁਰੂ ਕਹਿੰਦੇ ਖੁਸ਼ ਹੋ ਕੇ, ਮਾਤਾ ਜੀ ਚੰਗਾ ਕੀਤਾ, ਖਾਲਸੇ ਦੀ ਰਸਨਾ ਤੇ ਮਿਠਾਸ ਵੀ ਜ਼ਰੂਰੀ ਆ ਔਰ ਵੀਰ ਰਸ ਤਾਂ ਸਦਾ ਭਰਿਆ ਰਹੂਗਾ। ਪੰਜਾਂ ਪਿਆਰਿਆਂ ਨੂੰ ਮਹਾਰਾਜ ਜਿਵੇਂ ਆਪ ਹੱਥੀਂ ਅੰਮ੍ਰਿਤ ਪਾਨ ਕਰਾਉਂਦੇ ਨੇ, ਉਹਨਾਂ ਲਾਈਨਾਂ ਨੂੰ ਗੁਰੂ ਕੀ ਨਗਰੀ ਮੁੜੋਵਾਲ ਵਾਲਾ ਕਵੀਸ਼ਰੀ ਜਥਾ ਏ ਇਉਂ ਬਿਆਨ ਕਰਦਾ ਜੀ।
ਹੋ ਨੀਲੇ ਬਸਤਰ ਪਾਏ, ਸਿਰ ਬੰਨ੍ਹੇ ਦਸਤਾਰੇ ਨੇ, ਸਤਿਗੁਰ ਜੀ ਦੇ ਪਿੱਛੇ ਆਉਂਦੇ ਪੰਜ ਪਿਆਰੇ ਨੇ।
ਆਓ ਸਨਮੁਖ ਸਾਰੀ ਸੰਗਤ ਦੇ ਹਨ ਲਿਆਉਂਦੇ ਪੰਜਾਂ ਨੂੰ, ਸਤਿਗੁਰ ਹੱਥੀਂ ਅੰਮ੍ਰਿਤ ਪਾਨ ਕਰਾਉਂਦੇ ਪੰਜਾਂ ਨੂੰ।
ਹੋ ਬਾਟੇ ਦੇ ਵਿੱਚ ਸਤਲੁਜ ਤੋਂ ਲਿਆ ਪਾਉਂਦੇ ਪਾਣੀ ਨੂੰ, ਹੋ ਤਾਂ ਪਾਉਂਦੇ ਪਾਣੀ ਨੂੰ, ਸਰਬ ਲੋਹ ਦੇ ਖੰਡੇ ਨਾਲ ਹਲਾਉਂਦੇ ਪਾਣੀ ਨੂੰ।
ਖੰਡਾ ਵਾਰੋ ਵਾਰੀ ਨੇ ਪਕੜਾਉਂਦੇ ਪੰਜਾਂ ਨੂੰ, ਸਤਿਗੁਰ ਹੱਥੀਂ ਅੰਮ੍ਰਿਤ ਪਾਨ ਕਰਾਉਂਦੇ ਪੰਜਾਂ ਨੂੰ।
ਹੋ ਚਾਰ ਕਕਾਰ ਗੁਰਾਂ ਨੂੰ ਪੰਜਾਂ ਨੂੰ ਪਹਿਨਾਏ ਨੇ, ਵੀਰ ਆਸਣ ਲਾ ਪੰਜੇ ਬਾਟੇ ਕੋਲ ਬਿਠਾਏ ਨੇ।
ਅੰਮ੍ਰਿਤ ਪਾਨ ਦੀ ਬਾਬਤ ਨੇ ਸਮਝਾਉਂਦੇ ਪੰਜਾਂ ਨੂੰ, ਜੀ ਸਮਝਾਉਂਦੇ ਪੰਜਾਂ ਨੂੰ, ਸਤਿਗੁਰ ਹੱਥੀਂ ਅੰਮ੍ਰਿਤ ਪਾਨ ਕਰਾਉਂਦੇ ਪੰਜਾਂ ਨੂੰ।
ਹੋ ਜਪਜੀ ਜਾਪ ਸਪਈਏ ਚੌਪਈ ਅਤੇ ਆਨੰਦ ਪੜ੍ਹਿਆ, ਲਾਲੀ ਮੁਖੜੇ ਪੰਜਾਂ ਦੇ ਜਿਉਂ ਹੁਣੇ ਭਾਨ ਚੜ੍ਹਿਆ।
ਆਪ ਹਯਾਤ ਤਿਆਰ ਗੁਰੂ ਫਰਮਾਉਂਦੇ ਪੰਜਾਂ ਨੂੰ, ਸਤਿਗੁਰ ਹੱਥੀਂ ਅੰਮ੍ਰਿਤ ਪਾਨ ਕਰਾਉਂਦੇ ਪੰਜਾਂ ਨੂੰ।
ਹੋ ਪੰਜ ਪੰਜ ਘੁੱਟ ਪਿਲਾ ਕੇ ਸਭ ਇੱਕ ਸਾਰ ਬਣਾਏ ਨੇ, ਪੰਜ ਚੂਲੇ ਅੱਖਾਂ ਵਿੱਚ ਪੰਜੇ ਸਿਰ ਵਿੱਚ ਪਾਏ ਨੇ।
ਹੋ ਇੱਕ ਨੂਰ ਤੋਂ ਉਪਜੇ ਸਬਕ ਸਿਖਾਉਂਦੇ ਪੰਜਾਂ ਨੂੰ, ਸਬਕ ਸਿਖਾਉਂਦੇ ਪੰਜਾਂ ਨੂੰ, ਸਤਿਗੁਰ ਹੱਥੀਂ ਅੰਮ੍ਰਿਤ ਪਾਨ ਕਰਾਉਂਦੇ ਪੰਜਾਂ ਨੂੰ।
ਹੋ ਚਾਰ ਕੁਰਹਿਤਾਂ ਬੱਜਰ ਛੱਡਣਾ ਖਹਿੜਾ ਚਾਰਾਂ ਦਾ, ਰਹਿਤਾਂ ਦੇ ਵਿੱਚ ਬੰਨ੍ਹਿਆ ਜੀਵਨ ਸਿੰਘਾਂ ਸਰਦਾਰਾਂ ਦਾ।
ਗੁਰ ਚੇਲਾ ਹੋਏ ਆਪਣਾ ਰੂਪ ਬਣਾਉਂਦੇ ਪੰਜਾਂ ਨੂੰ, ਸਤਿਗੁਰ ਹੱਥੀਂ ਅੰਮ੍ਰਿਤ ਪਾਨ ਕਰਾਉਂਦੇ ਪੰਜਾਂ ਨੂੰ।
ਹੋ ਮਾਤਾ ਸਾਹਿਬ ਕੌਰ ਨੂੰ ਸਤਿਗੁਰ ਜੀ ਵਡਿਆਉਂਦੇ ਨੇ, ਸਰਬ ਖਾਲਸਾ ਮਾਤਾ ਜੀ ਦੀ ਝੋਲੀ ਪਾਉਂਦੇ ਨੇ।
ਆਓ ਪ੍ਰੀਤ ਛੰਦ ਲਾ ਸੀਨੇ ਨਾਲ ਲਗਾਉਂਦੇ ਪੰਜਾਂ ਨਾਲ ਲਗਾਉਂਦੇ ਪੰਜਾਂ ਨੂੰ, ਸਤਿਗੁਰ ਹੱਥੀਂ ਅੰਮ੍ਰਿਤ ਪਾਨ ਕਰਾਉਂਦੇ ਪੰਜਾਂ ਨੂੰ।
ਮਹਾਰਾਜ ਨੇ ਪੰਜਾਂ ਸਿੰਘਾਂ ਨੂੰ, ਭਾਈ ਦਇਆ ਰਾਮ ਜੀ, ਭਾਈ ਧਰਮਚੰਦ ਜੀ, ਭਾਈ ਹਿੰਮਤ ਸਿੰਘ ਜੀ ਤੇ ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀਆਂ ਨੂੰ, ਪੰਜਾਂ ਨੂੰ ਵੀਰ ਆਸਣ ਦੇ ਵਿੱਚ ਬਹਾ ਲਿਆ ਮਹਾਰਾਜ ਨੇ।